ਦੋ ਘਰ ਵੀਡੀਓ 'ਚ ਆਪਾਂ ਵਿਕਾਊ ਲੈ ਕੇ ਪਹੁੰਚੇ ਹਾਂ ਜੀ।
ਜਿਹੜੀ ਕੋਠੀ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਕੋਠੀ ਤਾਂ ਵਿਕਾਊ ਹੈਗੀ ਆ ਜਿਹੜੀ ਹੈਗੀ ਆ।
ਇੱਕ ਦਾ ਰੇਟ ਛੇ ਲੱਖ ਤੇ ਪੱਚੀ ਹਜ਼ਾਰ ਰੁਪਿਆ ਮਾਲਕ ਨੇ ਮੰਗਿਆਗਾ ਤੇ ਦੂਜੇ ਦਾ ਰੇਟ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ ਜੀ।
ਕੋਠੀ ਦੇ ਨਾਲ ਜਿੰਨਾ ਵੀ ਸਮਾਨ ਹੈ ਸਾਰਾ ਕੁਝ ਮਾਲਕ ਨੇ ਨਾਲ ਹੀ ਦੇਣਾ, ਇੱਕ ਵੀ ਚੀਜ਼ ਕੋਠੀ ਦੇ ਵਿੱਚੋਂ ਨਹੀਂ ਚੱਕਣੀ।
ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ।
ਪੰਜ ਛੇ ਤਾਂ ਏਸੀ ਲੱਗੇ ਹੋਏ ਨੇ, ਬਾਕੀ ਫਰਿੱਜ ਤੇ ਕੂਲਰ, ਪੱਖੇ, ਜੋ ਕੁਝ ਵੀ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲੂਗਾ ਸਾਰਾ ਕੁਝ, ਸਾਰਾ ਫਰਨੀਚਰ ਦਾ, ਪੰਜ ਛੇ ਬੈੱਡ ਨੇ, ਸਾਰਾ ਕੁਝ ਨਾਲ ਹੀ ਦੇਣਾ ਹੈਗਾ।
ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਜਿਹੜੀ ਕੋਠੀ, ਘਰ, ਮਕਾਨ ਜਿਹੜਾ ਵੀ ਕੁਛ ਤੁਸੀਂ ਵੇਚਣਾ, ਇੱਕ ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ, ਬਸ ਆਪਣੇ ਨੰਬਰ ਤੇ ਭੇਜੋ ਜੀ।
ਸਾਰੀ ਜਾਣਕਾਰੀ ਦੀ ਆਪਾਂ ਗੱਲ ਕਰਦੇ ਹਾਂ ਜੀ, ਜਿੰਨੇ ਤੁਸੀਂ ਦੇਖ ਰਹੇ ਹੋ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਤੁਹਾਡੀ ਵੀ ਲਗਾ ਦਾਂਗੇ। ਬਹੁਤ ਸੋਹਣੀ ਕੋਠੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਜਿਵੇਂ ਤੁਸੀਂ ਕਮੈਂਟ ਪਾਏ ਸੀਗੇ, ਜਿੰਨੇ ਕ ਰੇਟ ਵਾਸਤੇ, ਜਿਹੋ ਜਿਹੀ ਕੋਠੀ ਵਾਸਤੇ, ਉਵੇਂ ਦੀ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਦੋ ਮੰਜ਼ਲੀ ਹੈ। ਕੱਲਾ ਕੱਲਾ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ ਸੀ, ਨਾ ਕੋਈ ਮੁਰੰਮਤ ਨਾ ਕੋਈ ਕੰਮ ਕੋਠੀ ਭਾਲਦੀ ਆ। ਇੱਕ ਇੱਕ ਕੰਮ ਮਾਲਕ ਨੇ ਬਹੁਤ ਰੀਝਾਂ ਨਾਲ ਕਰਵਾਇਆ ਹੋਇਆ ਹੈ। ਕੋਠੀ ਤਾਂ ਮਾਲਕ ਨੇ ਵੇਚਣੀ ਆ। ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਸੀਗਾ, ਕੋਠੀ ਦੇ ਨਾਲ ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਤੁਸੀਂ ਦੇਖੋਗੇ ਸਾਰਾ ਕੁਝ ਮਾਲਕ ਨੇ ਨਾਲ ਹੀ ਸੇਲ ਕਰਨਾ ਹੈ। ਛੇ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ ਤੇ ਜਿਹੜੀ ਆਪਾਂ ਨੂੰ ਥਾਂ ਮਿਲੂਗੀ ਕੋਠੀ ਦੀ ਰਜਿਸਟਰੀ ਵਾਲੀ ਆ। ਡਬਲ ਸਟੋਰੀ ਕੋਠੀ ਆ। ਫਰੰਟ ਤੁਸੀਂ ਦੇਖ ਹੀ ਲਿਆ ਸੀ, ਫਰੰਟ ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਫਰੰਟ ਤੇ ਮਾਲਕ ਨੇ ਟਾਈਲਾਂ ਦਾ ਕੰਮ ਟੋਟਲ ਕਰਵਾਇਆ ਹੋਇਆ ਸੀ। ਬਾਕੀ ਅੰਦਰੋਂ ਦੇਖੀਏ ਕੋਠੀ ਆਪਾਂ, ਬਹੁਤ ਸ਼ੌਂਕ ਨਾਲ ਮਾਲਕ ਨੇ ਕੋਠੀ ਆਪਦੀ ਬਣਾਈ ਹੋਈ ਹੈ। ਕੱਲਾ ਕੱਲਾ ਕੰਮ ਤੁਸੀਂ ਆਪ ਹੀ ਦੇਖ ਲਓ ਜੀ। ਆ ਰਸੋਈ ਤੁਸੀਂ ਆਪ ਚੈੱਕ ਕਰੋ ਜੀ, ਖੁੱਲੀ ਡੁੱਲੀ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ। ਵਧੀਆ ਟਾਈਲਾਂ ਦਾ ਕੰਮ ਹੋਇਆ ਸੀ। ਥੱਲੇ ਆਪਾਂ ਗੱਲ ਕਰੀਏ ਤਾਂ ਵਧੀਆ ਟਾਈਲਸ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਖੁੱਲੀ ਡੁੱਲੀ ਰਸੋਈ ਆ, ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ ਤੇ ਖੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ ਸੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਵੀਡੀਓ 'ਚ। ਜਿਹੜਾ ਇਹ ਕਮਰਾ ਤੁਸੀਂ ਦੇਖ ਰਹੇ ਹੋ ਜੀ, ਇਹਦੇ ਵਿੱਚ ਜਿਹੜਾ ਬੈੱਡ ਪਿਆਗਾ, ਜੋ ਵੀ ਅਲਮਾਰੀ ਤੇ ਜੋ ਵੀ ਏਸੀ ਵਗੈਰਾ ਲੱਗਿਆ ਹੋਇਆ ਸੀ, ਸਾਰਾ ਕੁਝ ਮਾਲਕ ਨੇ ਨਾਲ ਹੀ ਦੇਣਾ ਹੈਗਾ। ਬਾਕੀ ਅਲਮਾਰੀ ਵੀ ਤੁਸੀਂ ਅੱਗੇ ਚੈੱਕ ਕਰਿਓ ਜੀ, ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲੂਗਾ। ਪੱਖੇ, ਗੀਜ਼ਰ, ਹਰ ਇੱਕ ਚੀਜ਼। ਮਾਲਕ ਕਹਿੰਦੇ ਨੇ ਵੀ ਅਸੀਂ ਕੋਠੀ ਦੇ ਵਿੱਚੋਂ ਕੁਝ ਵੀ ਨਹੀਂ ਚੱਕਣਾ, ਕੱਲਾ ਕੱਲਾ ਸਮਾਨ, ਕੱਲੀ ਕੱਲੀ ਚੀਜ਼ ਕੋਠੀ ਦੇ ਨਾਲ ਹੀ ਵੇਚ ਦੇਣੀ ਹੈ ਜੀ। ਬਾਕੀ ਤੁਹਾਨੂੰ ਪੂਰੀ ਲੋਕੇਸ਼ਨ, ਕਿੱਥੇ ਕੋਠੀ ਹੈ, ਮਾਲਕ ਦਾ ਮੋਬਾਈਲ ਨੰਬਰ, ਸਾਰਾ ਕੁਝ ਵੀਡੀਓ 'ਚ ਦੇਖਣ ਨੂੰ ਮਿਲ ਚੁੱਕਾ ਜੀ। ਰੰਗ ਦਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ, ਪੀਓਪੀ ਦਾ ਕੰਮ ਬਹੁਤ ਵਧੀਆ ਹੋਇਆ ਸੀ। ਜਿੰਨੀਆਂ ਜੋੜੀਆਂ ਲੱਗੀਆਂ ਹੋਈਆਂ ਨੇ ਬਹੁਤ ਵਧੀਆ ਟੌਪ ਦੀਆਂ ਆਪਾਂ ਨੂੰ ਜੋੜੀਆਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਇੱਕ ਹੋਰ ਏਸੀ ਆ ਗਿਆ ਸੀ। ਬਾਕੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਸਾਰੇ ਏਸੀ, ਸਾਰੇ ਬੈੱਡ, ਅਲਮੀਰਾ, ਹਰ ਇੱਕ ਚੀਜ਼ ਨਾਲ ਹੀ ਵੇਚਣੀ ਹੈ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਵੀ ਪਸੰਦ ਆ ਰਹੀ ਹੋਊਗੀ। ਬਾਕੀ ਜਿੰਨਾ ਸਮਾਨ ਤੁਸੀਂ ਦੇਖ ਰਹੇ ਹੋ, ਬੈੱਡ ਵਗੈਰਾ, ਇਹ ਵੀ ਤੁਹਾਨੂੰ ਪਸੰਦ ਆ ਗਏ ਹੋਣਗੇ ਜੀ। ਪਿਛਲਾ ਕਮਰਾ ਤੁਸੀਂ ਦੇਖਿਆ ਸੀਗਾ, ਉਹਦੇ ਨਾਲ ਵੀ ਅਟੈਚ ਬਾਥਰੂਮ ਸੀਗਾ ਤੇ ਆ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ ਸੀ, ਇਹਦੇ ਨਾਲ ਵੀ ਅਟੈਚ ਬਾਥਰੂਮ ਹੈਗਾ। ਗੀਜ਼ਰ ਵਗੈਰਾ ਤੁਸੀਂ ਚੈੱਕ ਕਰੋ ਜੀ, ਪੱਖਾ ਵਗੈਰਾ ਚੈੱਕ ਕਰੋ ਜੀ। ਹਰ ਇੱਕ ਥਾਂ ਤੇ ਪੱਖਾ, ਹਰ ਥਾਂ ਤੇ ਗੀਜ਼ਰ, ਮਤਲਬ ਕਿ ਹਰ ਬਾਥਰੂਮ 'ਚ, ਤੇ ਵਾਸ਼ ਬੇਸਿਨ ਦਾ ਕੰਮ, ਟੂਟੀਆਂ ਦਾ, ਟਾਈਲਾਂ ਦਾ ਸਾਰਾ ਕੰਮ ਆਪਾਂ ਨੂੰ ਕੰਪਲੀਟ ਇੱਕ ਨੰਬਰ ਮਿਲੂਗਾ ਜੀ।
ਤੇ ਮਾਲਕ ਨੇ ਕੋਠੀ ਆਪਦੀ ਛੇਤੀ ਤੋਂ ਛੇਤੀ ਵੇਚਣੀ ਆ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਦੱਸਾਂਗੇ। ਬਾਕੀ ਪਹਿਲਾਂ ਸਮਾਨ ਵੀ ਨਾਲ ਦੀ ਨਾਲ ਦੇਖਦੇ ਰਹੋ ਜੀ। ਵੱਡੇ ਆਪਾਂ ਨੂੰ ਸੋਫੇ ਦੇਖਣ ਨੂੰ ਮਿਲ ਜਾਣਗੇ ਤੇ L C D ਵਗੈਰਾ ਤੇ ਸਾਰਾ ਕੰਮ ਜਿਹੜਾ ਵਧੀਆ ਹੈਗਾ ਤੇ ਸਾਰਾ ਸਮਾਨ ਪੂਰਾ ਟੌਪ ਦਾ ਹੈਗਾ। ਕੋਈ ਐਦਾਂ ਨਹੀਂ ਹੈਗਾ ਵੀ ਆਪਾਂ ਨੂੰ ਸਮਾਨ ਪੁਰਾਣਾ ਮਿਲੂਗਾ, ਕੋਈ ਟੁੱਟਾ ਭੱਜਾ ਮਿਲੂਗਾ, ਨਵੇਂ ਵਾਂਗੂ ਸਾਰਾ ਸਮਾਨ ਹੈ ਜੀ। ਇੱਕ ਹੋਰ ਕਮਰਾ ਤੁਸੀਂ ਚੈੱਕ ਕਰੋ, ਇਹਦੇ ਵਿੱਚ ਅਲਮੀਰਾ ਤੇ ਟੇਬਲ ਵਗੈਰਾ ਤੇ ਜੋ ਵੀ ਬੈੱਡ ਵਗੈਰਾ ਸੀ, ਇੱਕ ਹੋਰ ਏਸੀ ਆਪਾਂ ਨੂੰ ਮਿਲੂਗਾ, ਸਾਰਾ ਕੁਝ ਨਾਲ ਹੀ ਹੈ ਜੀ। ਮਾਲਕ ਨੇ ਆਪਦੀ ਕੋਠੀ ਇਹ ਬਹੁਤ ਸ਼ੌਂਕ ਨਾਲ ਤਿਆਰ ਕਰਵਾਈ ਸੀਗੀ ਤੇ ਮਾਲਕ ਕਹਿੰਦੇ ਅਸੀਂ ਵੇਚਣੀ ਤਾਂ ਨਹੀਂ ਸੀਗੀ, ਪਰ ਹੁਣ ਵੇਚਣੀ ਪੈ ਰਹੀ ਹੈ ਜੀ। ਤੇ ਕੋਠੀ ਦਾ ਕੰਮ ਵਧੀਆ ਮਾਲਕ ਨੇ ਸ਼ੌਂਕ ਨਾਲ ਕਰਵਾਇਆ ਸੀਗਾ। ਮਾਲਕ ਕਹਿੰਦੇ ਵੀ ਕਿਸੇ ਡੀਲਰ ਜਾਂ ਕਿਸੇ ਬਿਲਡਰ ਤੋਂ ਅਸੀਂ ਕੋਠੀ ਨਹੀਂ ਬਣਵਾਈ ਸੀਗੀ, ਆਪ ਨੇ ਇਹਨਾਂ ਨੇ ਕੋਠੀ ਬਣਵਾਈ ਸੀਗੀ, ਕੱਲਾ ਕੱਲਾ ਕੰਮ ਇਹਨਾਂ ਨੇ ਆਪ ਨੇ ਕਰਵਾਇਆ ਸੀਗਾ। ਤੇ ਕੰਮ ਤੁਸੀਂ ਆਪ ਦੇਖ ਰਹੇ ਹੋ, ਬਾਕੀ ਜਿੰਨਾ ਵੀ ਕਰਵਾਇਆ ਹੋਇਆ, ਚਾਹੇ ਲਾਈਟਿੰਗ ਦਾ ਕੰਮ ਹੈ, ਚਾਹੇ ਬਾਥਰੂਮ ਦਾ ਕੰਮ ਹੈ ਸੀ, ਚਾਹੇ ਕਮਰਿਆਂ ਦਾ, ਚਾਹੇ ਪੀਓਪੀ ਦਾ, ਸਾਰਾ ਕੰਮ ਬਹੁਤ ਵਧੀਆ ਮਾਲਕ ਨੇ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਬਾਕੀ ਡਬਲ ਸਟੋਰੀ ਹੈ ਜੀ। ਉੱਪਰ ਵੀ ਆਪਾਂ ਚੱਲਾਂਗੇ, ਉੱਪਰ ਦਾ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਪਹਿਲਾਂ ਤੁਸੀਂ ਥੱਲੇ ਦਾ ਚੈੱਕ ਕਰੋ ਜੀ। ਬਾਕੀ ਪੌੜੀਆਂ ਦੀ ਗੱਲ ਕਰੀਏ ਤਾਂ ਗ੍ਰੇਨਾਈਟ ਪੱਥਰ ਲੱਗਿਆ ਹੋਇਆ ਆਪਾਂ ਨੂੰ ਪੂਰਾ ਵਧੀਆ ਮਿਲੂਗਾ ਜੀ। ਪੌੜੀਆਂ ਤੇ ਪੱਥਰ ਲੱਗਿਆ ਹੋਇਆ, ਗਰਿੱਲ ਵਗੈਰਾ ਦਾ ਸਾਰਾ ਕੰਮ ਕਰਵਾਇਆ ਹੋਇਆ ਸੀ। ਬਾਕੀ ਉੱਪਰ ਵੀ ਆਪਾਂ ਚੱਲਦੇ ਹਾਂ, ਉੱਪਰ ਦਾ ਸਾਰਾ ਕੰਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਲੋਕੇਸ਼ਨ ਵਧੀਆ ਸੀ ਤੇ ਜਿਹੜਾ ਰਸਤਾ ਕੋਠੀ ਨੂੰ ਲੱਗਦਾ, ਰਸਤਾ ਵੀ ਪੂਰਾ ਵਧੀਆ ਲੱਗਦਾ ਕੰਮ। ਕੋਈ ਐਦਾਂ ਨਹੀਂ ਹੈਗਾ ਭੀੜ ਭੜੱਕਾ ਜਿਹਾ ਰਸਤਾ ਜੀ, ਰਸਤਾ ਵੀ ਵਧੀਆ, ਕੋਠੀ ਵੀ ਵਧੀਆ ਤੇ ਕੋਠੀ ਦਾ ਰੇਟ ਵੀ ਬਹੁਤ ਵਧੀਆ ਜੀ। ਸਾਰਾ ਸਮਾਨ ਤੇ ਸਾਰੀ ਕੋਠੀ ਤੇ ਹਰ ਇੱਕ ਚੀਜ਼ ਵੇਚਣੀ ਆ ਮਾਲਕ ਨੇ ਤੇ ਸਾਰੇ ਦਾ ਰੇਟ ਜਿਹੜਾ ਮਾਲਕ ਵੱਲੋਂ ਆਪਣੇ ਕੋਲੇ ਪਹੁੰਚਿਆ ਜੀ, ਮਾਲਕ ਨੇ ਜਿਹੜਾ ਰੇਟ ਆਪਣੇ ਕੋਲੇ ਲਾ ਕੇ ਭੇਜਿਆਗਾ, ਇਹਨਾਂ ਨੇ ਚਾਲੀ ਲੱਖ ਰੁਪਇਆ ਕਿਹਾ ਹੈਗਾ। ਸਾਰਾ ਸਮਾਨ ਵੀ ਨਾਲ ਹੀ ਅਸੀਂ, ਏਸੀ ਲੱਗੇ ਹੋਏ ਨੇ ਤੇ ਏਸੀਆਂ ਦਾ ਕੰਮ ਵਗੈਰਾ ਤੇ ਸਰਵਿਸ ਵਗੈਰਾ ਸਾਰਾ ਕੁਝ ਇਹਨਾਂ ਨੇ ਕਰਵਾ ਛੱਡਿਆ ਗਾ। ਮਾਲਕ ਕਹਿੰਦੇ ਨੇ ਪੰਜ ਏਸੀ ਲੱਗੇ ਹੋਏ ਨੇ, ਛੇ ਬੈੱਡ ਨੇ, ਸੋਫਾ ਸੈੱਟ ਤੁਸੀਂ ਦੇਖ ਲਿਆ ਤੇ ਦੋ ਆਪਾਂ ਨੂੰ ਇਨਵਰਟਰ ਮਿਲ ਜਾਣਗੇ, ਇੱਕ ਥੱਲੇ ਆ ਜੀ, ਇੱਕ ਉੱਪਰ ਹੈ। ਇਨਵਰਟਰ ਦੇ ਨਾਲ ਦੋ ਦੋ ਆਪਾਂ ਨੂੰ ਬੈਟਰੀ ਮਿਲ ਜਾਣਗੇ, ਦੋ ਬੈਟਰੀ ਥੱਲੇ ਰੱਖੇ ਹੋਏ ਨੇ ਤੇ ਦੋ ਉੱਤੇ ਰੱਖੇ ਹੋਏ ਨੇ ਜੀ। ਬਾਕੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਛੇ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵੇਚਣੀ ਹੈ ਮਾਲਕ ਨੇ, ਜੇ ਤੁਸੀਂ ਖਰੀਦਣੀ ਹੈ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ। ਬਾਕੀ ਲੋਕੇਸ਼ਨ ਤੁਹਾਨੂੰ ਪਤਾ ਲੱਗ ਗਈ ਹੋਊਗੀ, ਪਿੱਛੇ ਨੰਬਰ ਆਪਾਂ ਦੇਤਾ ਸੀਗਾ ਤੇ ਏਰੀਆ ਵੀ ਲਿਖਿਆ ਹੋਇਆ ਤੁਹਾਨੂੰ ਮਿਲ ਗਿਆ ਹੋਊਗਾ। ਬਿਆਸ ਦੇ ਵਿੱਚ ਆਪਾਂ ਨੂੰ ਕੋਠੀ ਮਿਲੂਗੀ, ਬਿਆਸ ਏਰੀਆ 'ਚੋਂ ਆਪਾਂ ਲੈ ਕੇ ਇਹ ਕੋਠੀ ਤੁਹਾਡੇ ਖਾਤਰ ਪਹੁੰਚੇ ਹਾਂ ਜੀ ਅੱਜ। ਬਿਆਸ ਏਰੀਆ 'ਚੋਂ ਕਾਫੀ ਕਮੈਂਟ ਆਏ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਕੋਠੀ ਲੈ ਕੇ ਅੱਜ ਪਹੁੰਚੇ ਹਾਂ ਜੀ। ਚਾਲੀ ਲੱਖ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ।
ਤੇ ਮਾਲਕ ਨੇ ਇਹ ਜਿਹੜੀ ਕੋਠੀ ਆਪਦੀ ਬਣਾਈ ਹੈ ਜੀ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ। ਮਾਲਕ ਕਹਿੰਦੇ ਨੇ ਤਿੰਨ ਤੋਂ ਸਾਢੇ ਤਿੰਨ ਸਾਲ ਮਸਾਂ ਹੋਏ ਨੇ, ਤੇ ਸਾਢੇ ਤਿੰਨ ਸਾਲ ਮਸਾਂ ਹੀ ਹੋਏ ਆ ਜੀ ਕੋਠੀ ਬਣੀ ਨੂੰ। ਨਵੀਂ ਕੋਠੀ ਆ, ਕੰਮ ਮਾਲਕ ਨੇ ਸਾਰੇ ਦਾ ਸਾਰਾ ਹੀ ਕਰਵਾਤਾ ਸੀਗਾ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ ਤਾਂ ਜਾ ਕੇ ਬਿਆਸ ਦੇਖ ਸਕਦੇ ਹੋ, ਸਾਰਾ ਸਮਾਨ ਦੇਖ ਲਿਓ ਜੀ। ਜਿੰਨੇ ਏਸੀ ਲੱਗੇ ਹੋਏ ਨੇ ਏਸੀ ਵੀ ਤੁਸੀਂ ਦੇਖ ਲਏ, ਬਾਕੀ ਕੱਲਾ ਕੱਲਾ ਸਮਾਨ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲ ਗਿਆ ਸੀ। ਤੁਸੀਂ ਜਾਣਾ ਤਾਂ ਬਿਆਸ ਜਾਓ, ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨੂੰ ਫੋਨ ਲਾਜ਼ਮੀ ਕਰ ਲਿਓ। ਨੰਬਰ ਉਨਾਨਵੇਂ ਛੇ ਸੌ ਛਿਆਸੀ ਪਚੱਤਰ ਸੱਤ ਸੌ ਛਪੰਜਾ, ਉਨਾਨਵੇਂ ਛੇ ਸੌ ਛਿਆਸੀ ਪਚੱਤਰ ਸੱਤ ਸੌ ਛਪੰਜਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰ ਲਿਓ ਜੀ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਜਦੋਂ ਪੂਰੀ ਤਰ੍ਹਾਂ ਤੁਹਾਡੀ ਗੱਲਬਾਤ ਹੋ ਗਈ ਤੇ ਉਹ ਤੋਂ ਬਾਅਦ ਜਾ ਕੇ ਤੁਸੀਂ ਕੋਠੀ ਨੂੰ ਦੇਖ ਸਕਦੇ ਹੋ, ਤੇ ਜਾ ਕੇ ਦੇਖ ਕੇ ਸਾਰਾ ਸਮਾਨ ਤੁਹਾਨੂੰ ਪਸੰਦ ਆਵੇ, ਕੋਠੀ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਕੋਠੀ ਦੀ ਡੀਲ ਕਰ ਸਕਦੇ ਹੋ, ਰੇਟ ਕੀਤਾ ਜਾਊਗਾ ਜੀ। ਬਾਕੀ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਵਧੀਆ ਲੱਗੀ ਹੈ ਕੋਠੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ ਜੀ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ, ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਤੁਹਾਡੇ ਕੋਲੇ, ਕਿਸੇ ਵੀ ਪਿੰਡ ਸ਼ਹਿਰ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।